ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਤੇ ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਤੇ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੇ ਜਿਹੜੇ ਸੂਟ ਲੇਡੀ ਸੂਟ ਲੈ ਕੇ ਆਏ ਆ, ਉਹ ਹੈਗੇ ਹੈਗੇ ਮਸਲੀਨ ਦੇ ਸੂਟ, ਕੁਛ ਕਾਟਨ ਦੇ ਸੂਟ ਨੇ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਨੰਬਰ ਚੱਲ ਰਿਹਾ ਉਹਦੇ ਉੱਪਰ ਤੁਸੀਂ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋਗੇ। ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਦੇ ਉੱਤੇ ਤੁਸੀਂ ਭੇਜ ਦਿਓ WhatsApp ਤੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਕੁਰੀਅਰ ਦਾ ਦੱਸ ਦਾਂਗੇ ਪ੍ਰੋਸੀਜਰ। ਆਪਾਂ ਤੁਹਾਨੂੰ ਇੱਕ ਨੰਬਰ ਭੇਜਾਂਗੇ, ਉਹ ਨੰਬਰ ਤੇ ਤੁਸੀਂ Google Pay ਕਰ ਸਕਦੇ ਹੋ, Paytm ਕਰ ਸਕਦੇ ਹੋ, ਜੋ ਵੀ ਤੁਹਾਡੇ ਕੋਲ ਮੈਥਡ ਹੈਗਾ ਉੱਦਾਂ, ਜਾਂ ਡਾਇਰੈਕਟ ਆਪਣਾ ਅਕਾਊਂਟ ਦੇ ਵਿੱਚ ਵੀ ਪੇਮੈਂਟ ਤੁਸੀਂ ਕਰ ਸਕਦੇ ਹੋ। ਆਪਾਂ ਤੁਹਾਨੂੰ ਨੰਬਰ ਭੇਜ ਦਾਂਗੇ ਜੀ। ਤੇ ਵੀਡੀਓ ਨੂੰ ਬਸ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਜੀ ਵੀਡੀਓ, ਕਿਉਂਕਿ ਰੇਟ ਵਗੈਰਾ ਜਿਹੜਾ ਉਹ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹੈਗੇ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਦੇ ਆਂਗੇ। ਤੇ ਸਭ ਤੋਂ ਪਹਿਲਾਂ ਦਾ ਸੂਟ ਦਿਖਾਉਣਾ ਜੀ ਤੁਹਾਨੂੰ। ਵਰਕ ਹੋਇਆ ਹੋਇਆ ਹੈਗਾ ਸੂਟ ਤੇ, ਬਹੁਤ ਸੋਹਣਾ ਸੂਟ ਹੈਗਾ, ਦੇਖ ਸਕਦੇ ਹੋ। ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਕਲਰ ਆ ਮਹਿਰੂਨ, ਤੇ ਇੰਨਾ ਕੁ ਜ਼ਿਆਦਾ ਸੋਹਣਾ ਇਹਦੇ ਤੇ ਵਰਕ ਹੋਇਆ ਹੋਇਆ ਹੈਗਾ, ਤੇ ਡਿਜੀਟਲ ਪ੍ਰਿੰਟ ਹੈਗਾ ਇਹਦੇ ਉੱਪਰ, ਤੇ ਮਸਲੀਨ ਦਾ ਸੂਟ ਰਹੂਗਾ ਜੀ। ਮਸਲੀਨ ਦਾ ਸੂਟ ਹੈਗਾ, ਉੱਪਰ ਵਰਕ ਹੋਇਆ ਹੋਇਆ ਬਹੁਤ ਸੋਹਣਾ, ਤੇ ਵਿਦ ਮਸਲੀਨ ਦਾ ਹੀ ਦੁਪੱਟਾ ਰਹੂਗਾ ਤੇ ਮਸਲੀਨ ਦੀ ਹੀ ਸਲਵਾਰ ਰਹੂਗੀ ਜੀ। ਮਹਿਰੂਨ ਕਲਰ ਦੀ ਸਲਵਾਰ ਹੈਗੀ ਤੇ ਢਾਈ ਢਾਈ ਮੀਟਰ ਇਹ ਜਿਹੜਾ ਹੋਊਗਾ ਸਟੱਫ, ਤੇ ਖੁੱਲਾ ਡੁੱਲਾ ਢਾਈ ਮੀਟਰ ਦਾ ਹੀ ਦੁਪੱਟਾ ਹੋਊਗਾ, ਡਿਜੀਟਲ ਪ੍ਰਿੰਟ ਦਾ ਹੀ ਦੁਪੱਟਾ ਬਣਿਆ ਹੋਇਆ ਜੀ। ਬਹੁਤ ਸੋਹਣਾ ਸੂਟ ਹੈਗਾ। ਇਹਦੇ ਤੁਸੀਂ ਦੁਪੱਟੇ ਤੇ ਲੈਸ ਵਗੈਰਾ ਲਗਾ ਕੇ ਤੇ ਵਧੀਆ ਆਪਦਾ ਫਿਨਿਸ਼ਿੰਗ ਕਰਕੇ ਸੂਟ ਦੀ ਇਹਨੂੰ ਸਟਿਚ ਕਰ ਸਕਦੇ ਹੋਗੇ। ਤੇ ਇਹਦੇ ਉੱਪਰ ਜਿਹੜਾ ਘੇਰੇ ਦੇ ਉੱਪਰ ਲੈਸ ਵੀ ਦਿੱਤੀ ਹੋਈ ਹੈਗੀ, ਤੇ ਜੇ ਤੁਸੀਂ ਕੋਈ ਹੋਰ ਚੀਜ਼ ਲਗਾਉਣੀ ਹੋਵੇ ਉੱਦਾਂ ਵੀ ਲਾ ਸਕਦੇ ਹੋਗੇ। ਬਾਕੀ ਥੋੜਾ ਬਹੁਤਾ ਸਿਉਣ ਵਾਲੇ ਦੇ ਵੀ ਸਾਰੇ ਹੁੰਦਾ ਜੀ। ਤੇ ਬਾਕੀ ਸੂਟ ਬਹੁਤ ਜ਼ਿਆਦਾ ਸੋਹਣਾ ਹੈਗਾ। ਕਲਰ ਦਿਖਾਉਣੇ ਆ, ਇਹਦੇ ਵਿੱਚ ਚਾਰ ਕਲਰ ਨੇ ਆਪਣੇ ਕੋਲੇ, ਦੋ ਲਾਈਟ ਨੇ, ਦੋ ਡਾਰਕ ਨੇ।
ਉਹਦੇ ਤੇ ਵਰਕ ਹੋਇਆ ਹੋਇਆ ਸੀ, ਇਹਦੇ ਤੇ ਹੋਰ ਡਿਜ਼ਾਈਨਿੰਗ ਹੋਈ ਹੋਈ ਆ, ਅਲੱਗ-ਅਲੱਗ ਡਿਜ਼ਾਈਨਿੰਗ ਹੈ ਜੀ। ਲਓ ਜੀ, ਇਹ ਤੇ ਮਕੈਸ਼ ਜੀ, ਇਹ ਵਿੱਚ ਹੀ ਲੱਗਿਆ ਹੋਇਆ ਜੀ, ਇਹ ਉਤਰਦਾ ਨਹੀਂ ਹੈਗਾ ਬਿਲਕੁਲ ਵੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਘੇਰੇ ਤੇ ਲੈਸ ਦਿੱਤੀ ਹੋਈ ਹੈ ਇਹਦੇ ਤੇ ਸਾਢੇ ਬਾਰਾਂ ਸੌ ਰੁਪਈਆ ਇਹਦਾ ਪ੍ਰਾਈਸ ਹੈ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਮਸਲੀਨ ਦੇ ਸੂਟ ਨੇ ਜੀ, ਡਿਜੀਟਲ ਪ੍ਰਿੰਟ ਹੈਗਾ। ਆ ਇਹਦੀ ਸਲਵਾਰ ਹੈਗੀ, ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਕਲਰ ਆ ਵੀ ਬਹੁਤ ਜ਼ਿਆਦਾ ਸੋਹਣਾ ਗਾ, ਕੋਈ ਵੀ ਇਸ ਦੀ ਭੈਣ ਆਏ ਕਲਰ ਨੂੰ ਜਿਹੜਾ ਪਾ ਸਕਦੀ ਹੈਗੀ। ਤੇ ਦੁਪੱਟਾ ਵੀ ਕੋਈ ਐ ਸਰਕਣ ਜਿਹੇ ਵਾਲੇ ਨਹੀਂ ਹੈਗੇ, ਵੀ ਵਧੀਆ ਦੁਪੱਟੇ ਆਪਾਂ ਲੈ ਸਕਦੇ ਹਾਂ। ਲਾਈਨਿੰਗ ਵਾਲਾ ਦੁਪੱਟਾ ਜੀ। ਆ ਇਹਦੇ ਸਾਈਡਾਂ ਤੇ ਫਲਾਵਰ ਬਣੇ ਹੋਏ ਨੇ ਜੀ। ਬਹੁਤ ਸੋਹਣਾ ਸੂਟ ਬਣ ਕੇ ਆ ਜਿਹੜਾ ਰੈਡੀ ਹੋਊਗਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ ਜੀ। ਅਗਲਾ ਕਲਰ ਹੈਗਾ ਜੀ ਮਹਿੰਦੀ। ਲਓ ਜੀ, ਆ ਮਹਿੰਦੀ ਕਲਰ ਹੈਗਾ। ਸਾਢੇ ਬਾਰਾਂ ਸੌ ਰੁਪਇਆ। ਜੇ ਤੁਸੀਂ ਦੇਣ ਲੈਣ 'ਚ ਵੀ ਦੇਣੇ ਆ ਸੂਟ ਜਾਂ ਘਰੇ ਸਟਿਚ ਕਰਨੇ ਆ, ਸੂਟ ਬਹੁਤ ਜ਼ਿਆਦਾ ਵਧੀਆ ਨੇ ਜੀ। ਤੇ ਖੁੱਲੇ ਡੁੱਲੇ ਬਣਨਗੇ ਸੂਟ, ਭਾਵੇਂ ਜਿੰਨੀ ਮਰਜ਼ੀ ਲੰਬਾਈ ਰੱਖ ਲਓ, ਜਿੰਨੀ ਮਰਜ਼ੀ ਘੇਰਾ ਚੌੜਾਈ ਰੱਖ ਲਓ, ਕੋਈ ਦਿੱਕਤ ਨਹੀਂ ਹੈਗੀ। ਆ ਇਹਦੀ ਸਲਵਾਰ ਆਊਗੀ ਜੀ। ਮੇਰੇ ਖਿਆਲ 'ਚ ਜੇ ਸਲਵਾਰ ਤੁਸੀਂ ਨਹੀਂ ਵੀ ਲਾਉਣਾ ਚਾਹੁੰਦੇ ਲਾਈਨਿੰਗ, ਤਾਂ ਉਹਦਾ ਵੀ ਸਰ ਵੀ ਜਾਊਗਾ, ਕੋਈ ਐਡੀ ਲੋੜ ਵੀ ਨਹੀਂ ਹੈਗੀ ਲਾਈਨਿੰਗ ਲਗਾਉਣ ਦੀ ਸਲਵਾਰ 'ਚ। ਤੇ ਕੋਸ਼ਿਸ਼ ਕਰੋ ਵੀ ਕਮੀਜ਼ 'ਚ ਤੁਸੀਂ ਲਾ ਲਿਓ ਤੇ ਸਲਵਾਰ 'ਚ ਬੇਸ਼ੱਕ ਦੀ ਨਾ ਲਾਇਓ। ਆਹ ਇਹਦਾ ਦੁਪੱਟਾ, ਬਹੁਤ ਸੋਹਣੇ ਹੈਗੇ ਜੀ ਸੂਟ। ਸਾਢੇ ਬਾਰਾਂ ਸੌ ਰੁਪਏ ਦੇ ਵਿੱਚ ਮਸਲੀਨ ਦੇ ਸੂਟ ਦੇ ਰਹੇ ਹਾਂ ਜੀ ਆਪਾਂ, ਬਹੁਤ ਜ਼ਿਆਦਾ ਵਧੀਆ ਨੇ। ਅਗਲਾ ਕਲਰ ਦਿਖਾਉਣੇ ਆਗੇ। ਇਹ ਕਲਰ ਥੋੜਾ ਜਿਹਾ ਲਾਈਟ ਹੈਗਾ। ਇਹਦੀ ਡਿਜ਼ਾਈਨਿੰਗ ਵੀ ਜਿਵੇਂ ਪਹਿਲਾ ਸੂਟ ਦਿਖਾਇਆ ਉਦਾਂ ਦੀ ਹੋਈ ਹੈਗੀ। ਇਹ ਵੀ ਇਹਦੇ ਤੇ ਵੀ ਵਰਕ ਹੋਇਆ ਹੋਇਆ ਹੈਗਾ ਜੀ, ਗੋਟਾ ਪੱਤੀ ਦਾ ਤੇ ਥ੍ਰੈਡ ਦਾ, ਤੇ ਘੇਰੇ ਤੇ ਲੈਸ ਲੱਗੀ ਹੋਈ ਹੈ। ਕੋਈ ਵੀ ਥੋੜੀ ਜ਼ਿਆਦਾ ਏਜ ਦੀ ਭੈਣ ਦੇ ਵਾਸਤੇ ਇਹ ਸੂਟ ਜ਼ਿਆਦਾ ਵਧੀਆ ਰਹੂਗਾ। ਤੇ ਆਹ ਹੈਗੀ ਹੈ ਜਿਹਦੇ ਨਾਲ ਸਲਵਾਰ, ਮਸਲੀਨ ਦੀ ਸਲਵਾਰ ਰਹੂਗੀ। ਤੇ ਆਹ ਇਹਦਾ ਦੁਪੱਟਾ ਰਹੂਗਾ ਜੀ। ਖੁੱਲਾ ਕਿ ਨਾ ਖੁੱਲਾ?
ਖੋਲ।
ਦੋ ਕਰ।
ਹੂੰ
ਦੋ ਦੁਪੱਟੇ ਰਹਿਣੀ ਦੇ।
ਹਾਂ, ਚਲ ਕੋਈ ਗੱਲ ਨਹੀਂ, ਇਹਦਾ ਆਪਾਂ ਵਾਪਸ ਕਰ ਦਿੰਦੇ ਹਾਂ। ਆਹ ਵਾਲਾ ਇਹਦਾ ਦੁਪੱਟਾ ਹੈ। ਚਲੋ ਜੀ, ਅਗਲਾ ਸੂਟ ਦਿਖਾਉਂਦੇ ਆਂਗੇ। ਇਹ ਆ ਗਏ ਜੀ ਕਾਟਨ ਦੇ। ਇਹ ਸੂਟ ਹੈਗੇ ਆ ਜੀ ਜਿਹੜੇ ਬ੍ਰਾਂਡਡ ਨੇ, ਉਹ ਵੀ ਬ੍ਰਾਂਡ he C but ਇਹ ਵੀ ਬ੍ਰਾਂਡ ਹੈਗਾ। ਇਹ ਹੈਗਾ ਜੀ TAMANNA ਬ੍ਰਾਂਡ ਦੇ ਸੂਟ। ਇਹਦੇ ਉੱਤੇ ਮੋਹਰ ਲੱਗੀ ਹੋਊਗੀ ਤੇ ਪੈਚ ਵੀ ਲੱਗਿਆ ਹੋਇਆ। TAMANNA ਬ੍ਰਾਂਡ ਦੇ ਸੂਟ ਨੇ। ਪ੍ਰਾਈਸ ਤੁਹਾਨੂੰ ਦੇਵਾਂਗੇ ਬਹੁਤ ਜ਼ਿਆਦਾ ਘੱਟ, ਜਿਵੇਂ ਆਪਾਂ ਨੂੰ ਪਿੱਛੇ ਤੋਂ ਆਉਂਦਾ ਆਪਾਂ ਉਦਾਂ ਦਾ ਹੀ ਸੂਟ ਗਾਹਾਂ ਵੇਚਦੇ ਆਂਗੇ, ਜਿਵੇਂ ਵੀ ਤੁਹਾਨੂੰ ਵੀ ਪਤਾ ਹੀ ਆ। ਤੇ ਖੁਸ਼ਬੂ ਵਾਲਾ ਸੂਟ, ਇਹਦੇ ਵਿੱਚ ਬਹੁਤ ਸੋਹਣੀ ਸਮੈਲ ਵੀ ਆਉਂਦੀ ਹੈਗੀ। ਸੈਂਟ ਲੱਗਿਆ ਹੋਇਆ ਸੂਟ ਦੇ ਉੱਤੇ। ਲਓ ਜੀ, ਆਹ ਇਹਦਾ ਦੁਪੱਟਾ ਰਹੂਗਾ ਬਹੁਤ ਸੋਹਣਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਗਾ ਤੇ ਖੁਸ਼ਬੂ ਵਾਲਾ ਸੂਟ ਹੈਗਾ। ਤੇ ਲਓ ਜੀ, ਤੇ ਇਹਦੀ ਆਹ ਇਹਦੀ ਬਾਟਮ ਹੈ ਜੀ। ਆਹ ਕਲਰ ਲਾਈਟ ਕਲਰ ਦੀ ਬਾਟਮ ਹੈਗੀ ਤੇ ਆਹ ਵਾਲਾ ਇਹਦਾ ਸੂਟ ਸ਼ਰਟ ਹੈ। ਬਹੁਤ ਸੋਹਣਾ ਸੂਟ ਹੈ ਇਹ ਵੀ। ਤੇ ਇਹ ਸੂਟ ਵੀ ਆਪਾਂ ਸਾਢੇ ਬਾਰਾਂ ਸੌ ਦੇ ਵਿੱਚ ਹੀ ਦੇ ਰਹੇ ਹਾਂਗੇ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਦਿਓ ਜੀ। ਇਹ ਸੂਟ ਵੀ ਆਪਾਂ ਸਾਢੇ ਬਾਰਾਂ ਸੌ ਦੇ ਵਿੱਚ ਹੀ ਦੇ ਰਹੇ ਹਾਂ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸਾਢੇ ਬਾਰਾਂ ਸੌ ਦੇ ਵਿੱਚ ਦੇ ਰਹੇ ਹਾਂ ਜੀ ਆਪਾਂ। ਅਗਲਾ ਕਲਰ ਆ, ਇਹਦਾ ਅਗਲਾ ਕਲਰ ਹੈ ਜੀ। ਇਹ ਆਪਣੇ ਕੋਲੇ ਦੋ ਸੂਟ ਰਹਿੰਦੇ ਸੀਗੇ ਜੀ, ਤਾਂ ਕਰਕੇ ਆਪਾਂ ਵੀਡੀਓ 'ਚ ਪਾਤੇ ਹੈਗੇ। ਤੇ ਸੂਟ ਇਹ ਕਾਫੀ ਆਏ ਸੀਗੇ ਆਪਣੇ ਆਫਲਾਈਨ ਆ ਜਿਹੜਾ ਸੇਲ ਹੋ ਗਏ ਸੀ, ਇਹ ਕਲਰ ਰਹਿ ਗਏ ਸੀਗੇ, ਇਸ ਕਰਕੇ ਆਪਾਂ ਪਾ ਰਹੇ ਹੈਗੇ। ਆਹ ਵਾਲੀ ਇਹਦੀ ਬਾਟਮ ਰਹੂਗੀ ਤੇ ਇਸੇ ਕਰਕੇ ਹੀ ਇਹਦਾ ਰੇਟ ਆਪਾਂ ਘੱਟ ਦੇ ਰਹੇ ਹਾਂ ਜੀ। ਸਾਢੇ ਬਾਰਾਂ ਸੌ ਰੁਪਏ ਪ੍ਰਾਈਸ ਹੈ ਜੀ ਇਹ ਸੂਟ ਦਾ। ਆਹ ਇਹਦਾ ਦੁਪੱਟਾ ਰਹੂਗਾ ਜੀ। TAMANNA ਬ੍ਰਾਂਡ ਦੇ ਇੰਨੇ ਘੱਟ ਰੇਟ ਦਾ ਸੂਟ ਕੋਈ ਨਹੀਂ ਦੇ ਰਿਹਾ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਲਿਓ ਤੇ ਸੂਟ ਦਾ ਆਰਡਰ ਦੇ ਦਿਓ। ਕਲਰ ਬਹੁਤ ਜ਼ਿਆਦਾ ਸੋਹਣਾ ਗਾ, ਨਾ ਮਹਿੰਦੀ ਆ ਨਾ ਮਸਟਰਡ ਆ, ਹੋਰ ਹੀ ਕਲਰ ਦਾ ਗਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਬੀਬੀਆਂ ਲਈ ਸੂਟ। ਆਹ ਸੂਟ ਹੈਗੇ ਆਪਣੇ ਆਂਟੀਆਂ ਲਈ ਤੇ ਕਿਸੇ ਭੈਣ ਨੇ ਆਪਦੀ ਮੰਮੀ ਲਈ ਮੰਗਵਾਉਣੇ ਨੇ। ਦੋ ਸੂਟ ਆ ਜੀ ਇਹ, ਬਸ ਆਲ ਓਵਰ ਹੀ ਹੈ ਤਾਂ ਹਨਾ, ਆਲ ਓਵਰ ਸੂਟ ਰਹੂਗਾ ਜੀ, TAMANNA ਬ੍ਰਾਂਡ ਦਾ ਗਾ।
ਹੋਰ
ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਇਹਦਾ।
ਕਿੰਨਾ ਪਿਆਰਾ
ਲਓ ਜੀ, ਆਹ ਦੁਪੱਟਾ ਜੀ, ਡਿਜੀਟਲ ਪ੍ਰਿੰਟ ਦੁਪੱਟੇ ਦਾ ਗਾ। ਕਲਰ ਬਹੁਤ ਸੋਹਣਾ ਗਾ। ਜਿਹੜੀ ਵੀ ਭੈਣ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ। ਲਾਸਟ ਕਲਰ ਰਹਿ ਗਿਆ ਜੀ ਆਹ।
ਫੋਟੋ ਵੀ ਦਿੱਤੀ ਹੈ ਨਾਲ, ਫੋਟੋ ਨਾਲ ਵੀ ਬਣਾ ਸਕਦੇ ਹੋ। ਆਂਟੀ ਵਿਚਾਰੀਆਂ ਆਪਾਂ ਕਿਹੜੇ ਪਲਾਜੋ ਪਾਉਂਦੀਆਂ ਨੇ। ਲਓ ਜੀ, ਦੇਖ ਸਕਦੇ ਹੋ। ਸਾਰੇ ਸੂਟ ਬ੍ਰਾਂਡਡ ਨੇ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲਈ ਜਾਓ ਤੇ ਆਪਾਂ ਨੂੰ ਆਰਡਰ ਦੇਈ ਜਾਓ। ਪਿਓਰ ਮਸਲੀਨ, ਵਿਸਕੋਸ ਮਸਲੀਨ ਦੇ ਦੁਪੱਟੇ ਆ ਜੀ ਇਹ, ਪਿਓਰ ਮਸਲੀਨ ਦੇ ਬਹੁਤ ਜ਼ਿਆਦਾ ਸੋਹਣੇ ਤੇ ਸੌਫਟ ਦੁਪੱਟੇ ਆ। ਇਹ ਲਾਈਟ ਲਾਈਟ ਪਿੰਕ ਜਿਹਾ ਕਲਰ ਹੈ ਜੀ ਇਹ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਕੇ ਸ਼ੇਅਰ ਵੀ ਕਰਿਆ ਕਰੋ ਜੀ ਅੱਗੇ, ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਵੀ ਦਿਆ ਕਰੋ ਜੀ। ਤੇ ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।